ਤੇਜਾ ਸਿੰਘ ਤਿਲਕ ਦਾਨਗੜ੍ਹ ਵਾਲਾ ਤੁਹਾਡੇ ਸਾਹਮਣੇ ਕੈਨੇਡਾ ਰਹਿੰਦੇ ਰਾਜੇ ਪੁੱਤ ਦੇ ਨਾਂ ਉਸ ਦੀ ਮਾਂ ਵੱਲੋਂ ਲਿਖੀ ਇੱਕ ਚਿੱਠੀ ਸੁਣਾਉਣ ਜਾ ਰਿਹਾ ਹੈ। ਇਹ ਚਿੱਠੀ ਉਸ ਦੇ ਪੁੱਤਰ ਵੱਲੋਂ ਪਹਿਲਾਂ ਲਿਖੀ ਗਈ ਚਿੱਠੀ ਦੇ ਜਵਾਬ ਵਿੱਚ ਮਾਂ ਵੱਲੋਂ ਲਿਖੀ ਗਈ ਹੈ। ਸੋ ਉਮੀਦ ਹੈ ਧਿਆਨ ਨਾਲ ਸੁਣੋਗੇ। ਕੈਨੇਡਾ ਰਹਿੰਦੇ ਰਾਜੇ ਪੁੱਤ ਦੇ ਨਾਂ ਚਿੱਠੀ। ਮੇਰੇ ਸੁੱਖਾਂ ਲੱਦੇ ਪੰਜ ਭੈਣਾਂ ਪਿੱਛੋਂ ਆਏ ਘਰ ਦੀ ਰੌਣਕ ਮੇਰੇ ਰਾਜੇ ਪੁੱਤ, ਤੈਨੂੰ ਘੁੱਟ ਕੇ ਪਿਆਰ। ਨਾਲ ਹੀ ਸਾਡੀ ਧੀਆਂ ਸਮਾਨ ਨੂੰਹ ਤੇ ਮੂਲ ਤੋਂ ਪਿਆਰਾ ਵਿਆਜ ਪਲੇਠੀ ਪੋਤੀ ਨੂੰ ਵੀ। ਮਹੀਨਾ ਬੀਤ ਗਿਆ ਤੁਹਾਨੂੰ ਸਾਡੇ ਕੋਲ ਗਿਆ ਨੂੰ। ਇੱਕ ਮਹੀਨਾ ਤੁਸੀਂ ਸਾਡੇ ਕੋਲ ਰਹੇ ਤੇ ਉਸ ਤੋਂ ਪਹਿਲਾਂ ਇੱਕ ਮਹੀਨਾ ਅਸੀਂ ਤੁਹਾਡੇ ਆਉਣ ਦੀ ਉਡੀਕ ਵਿੱਚ ਸੁਪਨੇ ਬੁਣਦੇ ਰਹੇ ਤੇ ਘਰ ਵਿੱਚ ਕੁਝ ਨਾ ਕੁਝ ਬਣਾਉਂਦੇ ਚੁਣਦੇ ਰਹੇ ਤੇ ਫਿਰ ਦਿੱਤੀ ਤਰੀਕ ਨੂੰ ਤੁਸੀਂ ਆ ਉਤਰੇ। ਬਰੂਹਾਂ ਤੇ ਤੇਲ ਚੋਇਆ, ਤੇਰੀਆਂ ਭੈਣਾਂ ਸਮੇਤ ਅਸੀਂ ਸਭ ਨੇ ਗਲੇ ਲੱਗ ਲੱਗ ਪਿਆਰ ਦਾ ਵਟਾਂਦਰਾ ਕੀਤਾ। ਆਲੇ ਦੁਆਲੇ ਗਲੀ ਮੁਹੱਲੇ ਵਾਲੀਆਂ ਚਾਚੀਆਂ ਤਾਈਆਂ ਵੀ ਖੁਸ਼ੀ 'ਚ ਵਾਧਾ ਕਰਨ ਆ ਪਹੁੰਚੀਆਂ। ਕੀ ਲਿਖਾਂ, ਕੀ ਦੱਸਾਂ, ਚਾਅ ਨਹੀਂ ਚੱਕਿਆ ਗਿਆ। ਬਸ ਫਿਰ ਚੱਲ ਸੋ ਚੱਲ, ਕਦੇ ਹਰਿਮੰਦਰ ਸਾਹਿਬ, ਕਦੇ ਅਨੰਦਪੁਰ ਸਾਹਿਬ, ਕਦੇ ਦਮਦਮਾ ਸਾਹਿਬ, ਖੂਬ ਦਰਸ਼ਨ ਮੇਲੇ ਕਰਕੇ ਡੰਝਾਂ ਲਾਹੀਆਂ। ਕਦੇ ਕੋਈ ਕੁੜੀ ਕਾਰ ਲੈ ਕੇ ਆ ਜਾਏ, ਕਦੇ ਕੋਈ, ਸਭ ਖੁਸ਼। ਪਤਾ ਨਹੀਂ ਤੁਸੀਂ ਉਹਨਾਂ ਨੂੰ ਕੀ ਲਿਆ ਕੇ ਦੇ ਦਿੱਤਾ, ਉਹ ਤਾਂ ਗੱਡੀ 'ਚ ਤੇਲ ਪਾਉਣ ਦੇ ਪੈਸੇ ਵੀ ਬੈੱਡਾਂ 'ਤੇ ਸਿੱਟ ਕੇ ਤੁਰ ਗਈਆਂ। ਸਾਰੀਆਂ ਦੀ ਇੱਕੋ ਸੁਰ ਰਹੀ, ਜਿਉਂਦੇ ਵੱਸਦੇ ਰਹੋ, ਇਹੋ ਜਿਹਾ ਪਿਆਰ ਰਹੇ ਭੈਣ ਭਾਈਆਂ 'ਚ। ਦੋ ਕੁ ਦਿਨ ਬਾਅਦ ਤੁਸੀਂ ਦੋਵੇਂ ਮੈਨੂੰ ਖਿੱਚ ਕੇ ਆਪਣੇ ਕਮਰੇ 'ਚ ਲੈ ਗਏ। ਡੱਬੀਆਂ ਵਿੱਚੋਂ ਕੁਝ ਕੱਢ ਕੇ ਮੇਰੀਆਂ ਬਾਹਾਂ 'ਚ ਪਾਉਣ ਲੱਗੇ। ਪੋਤੀ ਫੋਟੋਆਂ ਖਿੱਚ ਰਹੀ ਸੀ। ਤੇਰਾ ਬਾਪੂ ਵੀ ਆ ਗਿਆ। ਇਹ ਕੀ, ਚਿੱਠੀ ਵਿੱਚ ਤੂੰ ਦੋ ਚੂੜੀਆਂ ਲੈ ਕੇ ਆਉਣ ਲਈ ਕਿਹਾ ਸੀ, ਇਹ ਤਾਂ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੂਰੀਆਂ ਅੱਠ ਨੇ, ਅੱਠ। ਮੇਰੀਆਂ ਤਾਂ ਸਾਰੀਆਂ ਬਾਹਾਂ, ਦੋਹੇਂ ਬਾਹਾਂ ਭਰ ਗਈਆਂ ਸਨ। ਮੈਂ ਤਾਂ ਕਮਲੀ ਹੋਈ ਜਾ ਰਹੀ ਸੀ। ਕੀ ਇਹ ਸੱਚ ਸੀ ਜਾਂ ਸੁਪਨਾ? ਦਿਨੇ ਹੀ ਸੁਪਨਾ। ਤੇਰਾ ਬਾਪੂ ਦੇਖ ਰਿਹਾ ਸੀ ਪਰ ਬੋਲ ਕੁਝ ਨਹੀਂ ਸੀ ਰਿਹਾ। ਉਹ ਤਾਂ ਜਿਸ ਦਿਨ ਤੁਸੀਂ ਉੱਥੇ ਉਸ ਦੇ ਨਾਂ ਮੈਨੂੰ 60,000 ਤੇ ਉਸ ਨੂੰ 40,000 ਭੇਜਿਆ ਸੀ, ਉਸ ਦਿਨ ਤੋਂ ਹੀ ਰੋਜ਼ ਇੱਕ ਵਾਰ ਆਪਣੇ ਰਾਜੇ ਪੁੱਤ ਦੀ ਕਹਾਣੀ ਸੁਣਾਉਂਦਾ ਸੀ। ਸਾਥੋਂ ਖੁਸ਼ੀ ਚੱਕੀ ਨਹੀਂ ਜਾ ਰਹੀ ਸੀ ਤੇ ਅਸੀਂ ਇਹਨੂੰ ਪ੍ਰਗਟ ਕਰਨ ਤੋਂ ਵੀ ਡਰਦੇ ਸੀ। ਅੱਜ ਤਾਂ ਵੱਡਾ ਹੀ ਕਰਿਸ਼ਮਾ ਹੋ ਗਿਆ। ਦੋ ਚੂੜੀਆਂ ਦਾ ਤੂੰ ਦੱਸਿਆ ਹੀ ਸੀ, ਚਾਰ ਗੁਣਾ ਭਾਵ ਅੱਠ ਕਿਵੇਂ ਕਰ ਦਿੱਤੀਆਂ?
ਹੁਣ ਤੇਰੀਆਂ ਭੈਣਾਂ ਕੋਲ ਜਾ ਆਏ ਸੀ, ਨਾਨਕੀ ਜਾਣਾ ਸੀ। ਮੇਰੇ ਉਹ ਘਟਨਾ ਜੋ ਤੂੰ ਮੈਨੂੰ ਨਾਨਕ ਛੱਕ ਵਿੱਚ ਆਈ ਤੇਰੀ ਮਾਮੀ ਦੀ ਚੂੜੀ ਦੇਖਦੀ ਨੂੰ ਦੇਖ ਕੇ ਸੋਚ ਗਿਆ ਸੀ, ਚੇਤੇ ਆ ਰਹੀ ਸੀ। ਮੇਰੀ ਮਾਂ ਤੇਰੀਆਂ ਇਹ ਚੂੜੀਆਂ ਮੇਰੀਆਂ ਬਾਹਾਂ 'ਚ ਦੇਖ ਕੇ ਕਿੰਨੀ ਖੁਸ਼ ਹੋਏਗੀ, ਮੈਂ ਅਨੁਮਾਨ ਲਾ ਰਹੀ ਸੀ। ਉਸ ਵਿਚਾਰੀ ਨੇ ਤਾਂ ਆਪ ਤੁਹਾਨੂੰ ਬੜੇ ਲਾਡ ਲਡਾਏ ਸੀ, ਜੋ ਅਸੀਂ ਨਾ ਕਰ ਸਕਦੇ ਉਹ ਤੁਹਾਡੇ ਲਈ ਕਰ ਜਾਂਦੀ ਸੀ। ਤੁਹਾਡੀ ਨਾਨੀ ਮਾਂ। ਇੱਕ ਲੰਮੀ ਯਾਤਰਾ 20-25 ਵਰ੍ਹਿਆਂ ਦੀ ਅੱਖਾਂ ਮੂਹਰੋਂ ਫਿਲਮੀ ਦ੍ਰਿਸ਼ ਵਾਂਗ ਗੁਜ਼ਰ ਗਈ ਸੀ। ਚਲੋ ਆਪਾਂ ਨਾਨੀ ਘਰ ਵੀ ਜਾ ਆਏ। ਮੇਰਾ ਪਾਪਾ ਵੀ ਤੁਹਾਨੂੰ ਦੇਖ ਕੇ ਖੁਸ਼ ਹੁੰਦਾ ਰਿਹਾ, ਪਰ ਬੋਲ ਮਸਾਂ ਹੀ ਦੋ ਚਾਰ ਸ਼ਬਦ ਸਕਿਆ। ਬੀਬੀ ਤਾਂ ਘੁੱਟ-ਘੁੱਟ ਪਿਆਰ ਕਰਦੀ ਕਿੰਨਾ ਚਿਰ ਫੜ-ਫੜ ਖੜ੍ਹੀ ਰਹੀ। ਨਾਨੀ ਮਾਂ ਦਾ ਦੋਹਤੇ ਦੋਹਤ ਨੂੰ ਤੇ ਅੱਗੋਂ ਨਿੱਕੀ ਪੜਦੋਹਤੀ ਲਈ ਇਹ ਪਿਆਰ ਦਾ ਵੇਲਾ ਕਹਿਣ ਸੁਣਨ ਦੀਆਂ ਗਿਣਤੀਆਂ ਮਿਣਤੀਆਂ ਤੋਂ ਕਿਤੇ ਪਰੇ ਸੀ। ਪਤਾ ਨਹੀਂ ਕਦੋਂ ਮਹੀਨਾ ਲੰਘ ਗਿਆ। ਤੁਸੀਂ ਫੇਰ ਆਉਣ ਦਾ ਕਰਾਰ ਕਰਦੇ ਕਰਦੇ ਜਹਾਜ਼ ਚੜ੍ਹ ਗਏ। ਅੱਜ ਤਾਂ ਮੁੜਿਆਂ ਨੂੰ ਵੀ ਮਹੀਨਾ ਹੋ ਗਿਆ। ਮੈਂ ਤੇ ਤੇਰਾ ਬਾਪੂ ਤੁਹਾਡੀਆਂ ਗੱਲਾਂ ਕਰਦੇ 20-25 ਵਰ੍ਹੇ ਅੱਧੇ ਘੰਟੇ ਵਿੱਚ ਚਾਹ ਦੇ ਇੱਕ ਇੱਕ ਕੱਪ ਨਾਲ ਅੱਖਾਂ ਅੱਗੋਂ ਲੰਘਾ ਗਏ। ਮੈਂ ਕਿਵੇਂ ਤੁਸੀਂ ਪੜ੍ਹਨ ਜਾਂਦੇ, ਕਿਵੇਂ ਤੁਹਾਨੂੰ ਤਿਆਰ ਕਰਦੀ, ਇੱਕ ਇੱਕ ਕਰਕੇ ਕਿਵੇਂ ਜਮਾਤਾਂ ਵੱਧਦੇ ਗਏ, ਕਾਲਜਾਂ ਤੋਂ ਵੀ ਡਿਗਰੀਆਂ ਲਈਆਂ, ਵਿਆਹ ਵੀ ਹੋ ਗਏ, ਅਸੀਂ ਪਿੰਡੋਂ ਮੱਝਾਂ ਵੇਚ ਕੇ ਬਰਨਾਲੇ ਵੀ ਆ ਗਏ, ਤੁਸੀਂ ਕੈਨੇਡਾ ਇੰਗਲੈਂਡ ਜਾ ਵਸੇ। ਕਦੇ ਸੌਦੇ ਦੇ ਪੈਸੇ 6 ਮਹੀਨੇ ਦੇਣ ਤੋਂ ਖੁੰਝ ਜਾਂਦੇ। ਜਹਾਜ਼ ਦੀ ਪਹਿਲੀ ਵਾਰ ਦੀ ਟਿਕਟ ਵਿਆਜ 'ਤੇ ਲੈ ਕੇ ਪੈਸੇ ਦੇ ਕੇ ਖਰੀਦੀ। ਨੇੜਲੇ ਵੀ ਮੂੰਹ ਫੇਰ ਗਏ, ਪਰ ਸੱਚੀਆਂ ਨੀਤਾਂ, ਇਮਾਨਦਾਰੀ ਤੇ ਮਿਹਨਤ ਨੇ ਰੰਗ ਲਿਆਂਦੇ ਤੇ ਅੱਜ ਇਹ ਖੁਸ਼ੀਆਂ ਦੀ ਛੈਬਰ ਲੱਗ ਗਈ। ਕਦੇ ਰਿਸ਼ਤੇਦਾਰੀ ਵਿੱਚ ਜਾਣ ਲਈ 100 ਰੁਪਈਆ ਗੁਆਂਢਣ ਤੋਂ ਉਧਾਰ ਲੈਣਾ ਪੈਂਦਾ ਸੀ ਤੇ ਅੱਜ ਧਰ ਧਰ ਭੁੱਲਦੀ ਹਾਂ। ਕਦੇ ਜ਼ਮੀਨ ਦੇ ਸੌਦੇ ਲਈ ਸਭ ਪੇਕਿਆਂ ਵਾਲੀਆਂ ਜ਼ਮੀਨਾਂ ਟੂਮਾਂ ਵੇਚ ਦਿੱਤੀਆਂ ਸਨ। ਤੇਰਾ ਬਾਪੂ ਹਰ ਫਸਲ 'ਤੇ ਗਲ ਕੰਨ ਦੀਆਂ ਟੂਮਾਂ ਲੈ ਕੇ ਦੇਣ ਦਾ ਵਾਅਦਾ ਕਰਦਾ ਰਹਿੰਦਾ, ਪਰ ਹਿਸਾਬ ਕਰਨ 'ਤੇ ਜਦੋਂ ਕੁਝ ਨਾ ਬਚਦਾ ਤਾਂ ਮੈਂ ਚੱਲ ਕੋਈ ਨਾ ਫੇਰ ਸਹੀ ਕਹਿ ਕੇ ਉਹਦੀ ਚਿੰਤਾ ਦੂਰ ਕਰਦੀ। ਪਤਾ ਨਹੀਂ ਕਿਵੇਂ ਤੂੰ ਇਹ ਵਾਕ ਯਾਦ ਰੱਖ ਲਿਆ। ਉਂਝ ਤੇਰੀ ਉਮਰ ਦੇ ਜਵਾਕਾਂ ਨੂੰ ਇਹਨਾਂ ਗੱਲਾਂ ਦੀ ਕੀ ਸਮਝ ਹੁੰਦੀ ਹੈ, ਪਰ ਤੁਸੀਂ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਸੀ, ਗੱਲ ਸਾਂਭ ਕੇ ਹੀ ਰੱਖ ਲਈ। ਖੈਰ, ਸੰਜਮ ਤੇ ਮਿਹਨਤ ਦਾ ਮੁੱਲ ਤਾਂ ਉਦੋਂ ਹੀ ਮੁੜਨ ਲੱਗ ਪਿਆ ਸੀ ਜਦੋਂ ਤੇਰੀਆਂ ਭੈਣਾਂ ਪੜ੍ਹ ਕੇ ਪੜ੍ਹਾਉਣ ਲੱਗ ਗਈਆਂ। ਤਨਖਾਹਾਂ ਦੀ ਬਚਤ ਨਾਲ ਜਿੱਥੇ ਲੈਣ ਦੇਣ ਮੋੜੇ, ਬੈਂਕਾਂ ਤੋਂ ਸੁਰਖਰੂ ਹੋਏ, ਵਿਆਹਾਂ ਦੇ ਭਾਰੀ ਖਰਚ ਵੀ ਲੰਘਾਏ ਤੇ ਅੱਜ ਚਾਰੇ ਪਾਸੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੀ ਖੁਸ਼ੀ ਹੈ।
ਖੈਰ, ਸਮਾਂ ਬਦਲਦਾ ਰਹਿੰਦਾ, ਹਰ ਵੇਲੇ ਇੱਕੋ ਜਿਹਾ ਨਹੀਂ ਰਹਿੰਦਾ। ਇਹ ਸਮੇਂ ਨੇ ਸਮਾਜਿਕ ਰਿਸ਼ਤਿਆਂ ਦਾ ਮੋਹ ਤੇ ਨਿੱਘ ਵੀ ਉਡਾ ਦਿੱਤਾ। ਨੇੜੇ ਦੇ ਰਿਸ਼ਤੇ ਵੀ ਖੇਰੂੰ ਖੇਰੂੰ ਕਰ ਦਿੱਤੇ। ਬਿਰਧ ਘਰ ਤੇ ਸੇਵਾ ਆਸ਼ਰਮ ਵੀ ਖੁੱਲ੍ਹ ਗਏ। ਨਸ਼ਿਆਂ ਦੇ ਦਰਿਆ ਵੀ ਵਗਣ ਲੱਗ ਪਏ। ਨਸ਼ੇੜੀ ਪੁੱਤ ਮਾਂ-ਬਾਪ ਨੂੰ ਮਾਰਨ ਲੱਗ ਗਏ। ਤੁਸੀਂ ਤਾਂ ਖਬਰਾਂ ਪੜ੍ਹ ਸੁਣੀ ਰਹੇ ਹੋ। ਹੁਣ ਇਹ ਪੰਜਾਬ ਗੁਰੂਆਂ ਪੀਰਾਂ ਵਾਲਾ ਉਹ ਪੰਜਾਬ ਨਹੀਂ ਰਿਹਾ, ਪਰ ਲੱਗਦਾ ਜਿਵੇਂ ਉਹ ਪੰਜਾਬ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਨਾਲ ਬਾਹਰਲੇ ਮੁਲਕੀਂ ਜਾ ਵਸਿਆ। ਪਿਆਰੇ ਨਿੱਕੇ ਰਾਜੇ ਪੁੱਤ, ਤੁਹਾਡਾ ਉਹਨਾਂ ਦਿਨਾਂ ਨੂੰ ਚੇਤੇ ਰੱਖਦਿਆਂ ਆਸਾਂ ਤੋਂ ਕਿਤੇ ਵਧੇਰੇ ਪੂਰੇ ਕੀਤੇ ਸੁਪਨਿਆਂ ਨੇ ਸਾਨੂੰ ਇਹ ਹੀ ਭੁਲਾ ਦਿੱਤਾ ਕਿ ਤੁਸੀਂ ਸਾਡੇ ਤੋਂ ਦੂਰ ਸੱਤ ਸਮੁੰਦਰੋਂ ਪਾਰ ਬੈਠੇ ਹੋ। ਇਹ ਸੱਚ ਪ੍ਰਤੀਤ ਹੋ ਰਿਹਾ ਹੈ ਕਿ ਦੂਰ ਬੈਠੇ ਮੋਹ ਵੱਧ ਹੀ ਜਾਂਦਾ ਹੈ। ਚਲੋ, ਬੱਚੇ ਹੋਣ ਤਾਂ ਤੁਹਾਡੇ ਵਰਗੇ। ਖੁਸ਼ੀ ਦੀ ਵੱਡੀ ਗੱਲ ਇੱਕ ਇਹ ਵੀ ਹੈ ਕਿ ਨੂੰਹਾਂ ਵੀ ਧੀਆਂ ਸਮਾਨ ਸਾਡੇ ਨਾਲ ਰਚ ਮਿਚ ਗਈਆਂ ਹਨ। ਸਾਡੇ ਘਰ ਪਰਿਵਾਰ ਵਿੱਚ ਇਹ ਵੀ ਕੋਈ ਫਰਕ ਕਿਧਰੇ ਨਹੀਂ ਦਿਸ ਰਿਹਾ। ਅਜਿਹੀਆਂ ਨੂੰਹਾਂ ਤੇ ਅਜਿਹੇ ਜਮਾਈ ਘਰ ਘਰ ਆਉਣ, ਬਸ ਇਹੀ ਵਰਤਾਰਾ ਧਰਤੀ 'ਤੇ ਸੁਰਗ ਬਣਾ ਦਿੰਦਾ ਹੈ। ਹੁਣ ਇੱਕ ਗੱਲ ਹੋਰ, ਤੁਹਾਡੀਆਂ ਦਿੱਤੀਆਂ ਇਹ ਚੂੜੀਆਂ ਇੱਥੇ ਪਾ ਕੇ ਤੁਰਨ ਦਾ ਤਾਂ ਜ਼ਮਾਨਾ ਹੀ ਨਹੀਂ ਰਿਹਾ। ਇੱਥੇ ਤਾਂ ਠੱਗ ਚੋਰ ਕੀ, ਬੰਦੇ ਕੀ, ਔਰਤਾਂ ਨਵੇਂ ਨਵੇਂ ਤਰੀਕੇ ਨਾਲ ਕੰਨ ਪਾੜ ਕੇ ਲਾਹ ਕੇ ਲੈ ਜਾਂਦੇ ਨੇ। ਕਈ ਚੋਰਾਂ ਨਾਲ ਤਾਂ ਚੋਰਾਂ ਨੂੰ ਮੋਰ ਵਾਲੀ ਗੱਲ ਵੀ ਹੋਈ ਹੈ, ਵਿਚਾਰੇ ਨਕਲੀ ਵਾਲੀਆਂ ਹੀ ਲਾਹ ਕੇ ਲੈ ਗਏ, ਅਗਲੇ ਦਾ ਕੰਨ ਪਾੜ ਗਏ। ਮੈਂ ਤਾਂ ਹੁਣ ਇਹਨਾਂ ਨੂੰ ਸਾਂਭ ਕੇ ਰੱਖਣ ਦੇ ਆਹਾਰ ਵਿੱਚ ਲੱਗ ਗਈ ਹਾਂ। ਜੇ ਸੱਚ ਪੁੱਛੋ ਤਾਂ ਪੁੱਤ, ਇਹਨਾਂ ਨੂੰ ਪਾ ਕੇ ਬੇਫਿਕਰੀਆਂ ਖੁਸ਼ੀਆਂ ਮਨਾਉਣ ਤਾਂ ਥਾਂ ਵੀ ਤੁਹਾਡੇ ਵਾਲੇ ਮੁਲਕ ਹੀ ਰਹਿ ਗਏ। ਗੁਰੂ ਭਲੀ ਕਰਨ। ਚਲੋ, ਤੁਹਾਨੂੰ ਬਹੁਤ ਬਹੁਤ ਪਿਆਰ, ਇਵੇਂ ਹੀ ਮੋਹ ਸਤਿਕਾਰ ਬਣਿਆ ਰਹੇ। ਜਿਉਂਦੇ ਵਸਦੇ ਹੱਸਦੇ ਖੁਸ਼ ਰਹੋ। ਮੈਂ ਹਾਂ ਮੇਰੇ ਰਾਜੇ ਪੁੱਤ ਦੀ ਮਾਂ ਪੰਜਾਬ ਕੌਰ।